ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਹੁਤ ਵਧੀਆ hf ਦਾ ਨਗੀਨਾ ਦਿਖਾਉਣਾ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਬੋਲਿਓ ਆਪਣਾ ਜੀ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ ਆ, ਸੇਖਾ ਰੋਡ ਬਰਨਾਲਾ ਤੇ ਪੈਂਦੇ ਜੀ, ਜਿਹੜਾ ਧੂਰੀ ਨੂੰ ਰੋਡ ਜਾਂਦਾ।
ਤੇ ਮੋਬਾਈਲ ਨੰਬਰ ਆਪਣਾ ਜੀ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ।
ਹਾਂਜੀ।
ਜਿਹੜੇ ਆਪਾਂ ਵੱਛੀ ਦੇਖੀ ਨੇ ਬੈੜ, ਸੂਆ ਕਿਹੜਾ?
ਸੂਆ ਦੂਜਾ ਬਾਈ ਜੀ, ਛੇ ਦੰਦ ਹੈਗੀ ਪਿਓਰ।
ਠੀਕ ਹੈ। ਤੇ ਪਹਿਲਾਂ ਦਾ ਕੀ ਰਿਕਾਰਡ ਦੱਸਿਆ ਮਾਲਕ ਨੇ ਆਪਾਂ ਨੂੰ?
ਮਾਲਕ ਨੇ ਦੱਸਿਆ ਜੀ ਬਵੰਜਾ ਤਰਵੰਜਾ ਕਿਲੋ ਦੁੱਧ ਦਿੱਤਾ ਹੋਇਆ ਪਹਿਲਣ ਦਾ ਇਹਦਾ।
ਬਵੰਜਾ ਤਰਵੰਜਾ ਕਿਲੋ।
ਹਾਂਜੀ, ਐਤਕੀ ਮਤਲਬ ਬੋਡੀ weight ਵੀ ਬਹੁਤ ਤਕੜਾ ਵੱਛੀ ਦਾ ਤੇ ਕੁਆਲਿਟੀ ਤਾਂ ਤੁਹਾਨੂੰ ਦਿਸੀ ਜਾਂਦੀ ਹੈ ਨਾ, ਕੁਆਲਿਟੀ ਤਾਂ ਸੋਨਾ ਹੀ ਆ।
ਠੀਕ ਹੈ। ਠੀਕ ਹੈ।
ਐ ਮੰਨੋ ਵੀ ਪਚਵੰਜਾ ਕਿਲੋ ਦੁੱਧ ਮੰਨ ਕੇ ਬੰਦਾ।
ਵੀ ਪਚਵੰਜਾ ਕਿਲੋ ਦੁੱਧ ਪਾ ਦੂ ਇਸ ਵਾਰ?
ਹਾਂਜੀ, ਖੁੱਲਾ ਪਾ ਦੂਗੀ, ਕੇਅਰ ਕਰਨ ਵਾਲਾ ਬੰਦਾ।
ਕੱਚੀ ਕਿਹ ਦਿਨਾਂ ਦੀ ਹੈ?
ਪੰਦਰਾਂ ਕੁ ਦਿਨਾਂ ਦੀ ਕੱਚੀ ਹੈ ਜੀ ਇਹ।
ਪੰਦਰਾਂ ਦਿਨਾਂ ਦੀ ਕੱਚੀ ਆ। ਧੋਰੇ ਬਾਹਰ ਆ ਇੱਧਰ ਨੂੰ ਬਾਹਰ ਨੂੰ। ਸੋ ਮੂੰਹ ਮੱਥਾ ਦੇ ਬਾਕੀ ਬੋਦੀਵਾਦੀ ਦੇਖੋ, ਫੁੱਲ ਜਾਤ ਦੇ ਵਿੱਚ ਆ, ਕੱਚੀ ਪੰਦਰਾਂ ਦਿਨਾਂ ਦੀ ਆ। ਇਸ ਵਾਰ ਅੰਦਾਜ਼ਾ ਲਾਈਏ ਗਰਮੀ ਦੇ ਹਿਸਾਬ ਨਾਲ ਪੰਜਾਹ ਤੋਂ ਬਾਹਰ ਵਾਲੀ ਹੈਗੀ ਆ।
ਹਾਂ ਬਾਈ, ਪੰਜਾਹ ਤਾਂ ਖੁੱਲਾ ਮੰਨ ਕੇ ਲੈ ਲਵੇ ਕੋਈ ਵੀ ਬੰਦਾ, ਕਿਉਂਕਿ ਬਾਕੀ ਜਿਹੜੀਆਂ ਕੁਆਲਿਟੀ ਵਾਲੀਆਂ ਗਾਵਾਂ ਬਾਈ, ਹਰ ਇੱਕ ਬੰਦੇ ਨੂੰ ਪਰਖ ਹੁੰਦੀ ਹੈ ਇਹਨਾਂ ਦੀ।
ਠੀਕ ਹੈ।
ਛੋਟੀ ਗਾਂ 'ਚ ਤਾਂ ਆਪਾਂ ਕੁਝ ਵੀ ਕਹਿ ਸਕਦੇ ਹਾਂ, ਇਹ ਤੇ ਜਿਹਨੂੰ ਪਰਖ ਆ ਉਹ ਦੱਸ ਦੂਗਾ ਵੀ ਹਾਂ ਇਹ ਪੰਜਾਹ ਵਾਲੀ ਆ, ਇੱਕ ਪਚਵੰਜਾ ਵਾਲੀ ਆ, ਇੱਕ ਸੱਠ ਵਾਲੀ ਆ।
ਮੋੜ ਲੈ ਵੀਰੇ। ਸੋ ਬਾਕੀ ਜਮਾ ਜੱਜ ਗਲਾ, ਬਾਕੀ ਸ਼ਾਂਤ ਸੁਭਾਅ, ਜਮਾ ਧੱਕਾ ਨਹੀਂ ਕਰਦੀ ਕੋਈ।
ਠੰਡੀ ਬਹੁਤ ਆ ਬਾਈ, ਜਿਵੇਂ ਫਾਰਮ ਦੀ ਵੱਛੀ ਆਏ ਮਤਲਬ ਭੱਜਦੀ ਨੱਠਦੀ ਨਹੀਂ ਵਿਚਾਰੀ, ਬਾਹਲੀ ਸਾਊ ਆ।
ਠੀਕ ਹੈ। ਸੋ ਨਾੜਾ ਨੂੜਾ ਦੇ ਨਾੜਾ ਨੂੜਾ ਦੇਖੋ, ਹਵਾਨੇ ਤੇ ਸੋਹਣੀਆਂ ਸਾਫ ਸੁਥਰੀਆਂ ਚੰਗੀਆਂ ਨਾੜਾਂ ਦਿਖਾਈ ਦਿੰਦੀਆਂ ਹਨਾ, ਤੇ ਮਿਲਕ ਵੇਨ ਵਗੈਰਾ ਚੰਗੀ ਸਾਫ ਸੁਥਰੀ ਆ। ਤੇ ਦਿਨ ਹੈਗੇ ਪੰਦਰਾਂ ਸਤਾਰਾਂ ਬਾਕੀ ਹੈ ਨਾ।
ਹਾਂਜੀ ਹਾਂ।
ਤੇ ਮੁੱਲ ਵਾੜੀ ਦਾ ਕੀ ਹੋਊਗਾ?
ਮੁੱਲ ਬਾਈ ਫੋਨ ਤੇ ਹੀ ਕਰ ਲਾਂਗੇ ਜੀ।
ਜਾਇਜ਼ ਹੋਊਗਾ?
ਹਾਂ, ਜਾਇਜ਼ ਹੋਊਗਾ ਵੀ ਜਿਹੜੇ ਬੰਦੇ ਨੇ ਮੰਗ ਲਈ ਆਪਾਂ ਦੇ ਕੇ ਤੋਰਾਂਗੇ ਵੈੜ, ਐ ਨਹੀਂ ਗੱਲ।
ਸੀਮਨ ਵਗੈਰਾ ਚੰਗਾ ਲੱਗਿਆ ਵਾ?
ਹਾਂ, ਸੀਮਨ ਲੱਗਿਆ ਵਧੀਆ ਇਹਦੇ ਜੀ, ਏਬੀਐਸ ਦਾ ਲੱਗਿਆ ਹੋਇਆ ਸੈਕਸ਼ਨ, ਕਾਸ਼ਦੀਪ ਲੱਗਿਆ ਹੋਇਆ, ਇਹ ਆਪ ਡੈਨਮਾਰਕ ਦੀ ਹੈਗੀ।
ਠੀਕ ਹੈ। ਠੀਕ ਹੈ। ਸੋ ਡੈਨਮਾਰਕ ਦੇ ਸੀਮਨ ਦੀ ਖੁਦ ਆਪ ਆ। ਦੂਜਾ ਸੂਆ ਜਿਹਨਾਂ ਨੂੰ ਸੂੰਦੀ ਆ, ਪੰਜਾਹ ਕਿਲੋ ਤੋਂ ਪਾਰ ਦੁੱਧ ਪਾਊਗੀ। ਝੋਲੀ ਦੇਖੋ ਥੱਲੇ ਕਿਆ ਬਾਤਾਂ, ਇਦਾਂ ਦੇ ਫਾਸਟ ਫਾਸਟ ਤੁਰਦੇ ਆ, ਲੱਤ ਘੁਮਾ ਘੁਮਾ ਧਰਦੇ ਆ ਜਦੋਂ ਹਨਾ।
ਬਾਈ ਲੇਵਾ ਤਾਂ ਬੜਾ ਜ਼ਿਆਦਾ ਪਾਉਣਾ ਯਾਰ, ਮਤਲਬ ਜਿੱਡੀ ਵੱਛੀ ਆ ਉੱਡਾ ਹੀ ਲੇਵਾ ਪਾਉਣਾ ਇਹਨੇ।
ਠੀਕ ਹੈ। ਸੋ
ਆਪਣਾ ਕੱਚੀ ਦਾ ਵਹਿੜ ਇੱਕ ਪਾਉਣ ਦਾ ਮਕਸਦ ਇਹ ਆ ਵੀ ਜਿਵੇਂ ਫਾਰਮ ਵਾਲਾ ਬੰਦਾ ਕੋਈ ਵੀ ਸ਼ੌਂਕ ਵਗੈਰਾ ਰੱਖਦਾ ਹਨਾ, ਇਹ ਨਾਮ ਚੱਕਣ ਵਾਲੀ ਵੱਛੀ ਆ।
ਠੀਕ ਹੈ।
ਮੰਨ ਲਓ ਵੀ ਬਿਊਟੀ ਵੀ ਇੰਨੀ ਸਾਫ਼ ਆ, ਹਰ ਇੱਕ ਚੀਜ਼ ਦੀ ਥਣ ਲੇਵੇ ਦੀ ਕੁਆਲਿਟੀ ਬਹੁਤ ਜ਼ਿਆਦਾ ਆ।
ਤੇ ਬਾਕੀ ਕੰਪੈਕਟ ਅਡਰ, ਹਵਾ ਨਾਲ ਨਹੀਂ ਤੋੜਦੀ ਨਾ।
ਹਾਂ, ਬੜਾ ਸੋਹਣਾ ਲੇਵਾ ਯਾਰ, ਜਦੋਂ ਮਤਲਬ ਪੂਰਾ ਭਰ ਗਈ ਨਾ ਉਦੋਂ ਬੜਾ ਪੂਰੀ ਸੋਹਣੀ ਲੱਗਣੀ ਆ ਵੱਛੀ, ਪੂਰੀ ਜਚੂਗੀ।
ਸੋ ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ, ਕਿਸੇ ਵੀਰ ਦੇ ਵੈੜ ਪਸੰਦ ਹੋਵੇ ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।